ਵਰਨ ਸਿੰਘ ਪੰਦੇਰ ਕਿਸਾਨ ਮਜ਼ਦੂਰ ਸਰਕਸ ਕਮੇਟੀ ਪੰਜਾਬ ਤੋਂ ਅੱਜ ਤੁਸੀਂ ਦੇਖ ਹੀ ਰਹੇ ਜਿਵੇਂ ਮੌਸਮ ਦੀ ਖਰਾਬੀ ਆ ਮਾਲਵੇ ਦੇ ਅੰਦਰ ਬੇਮੌਸਮੀ ਬਰਸਾਤ ਵੀ ਹੋਈ ਆ ਗੜੇ ਮਾਰੇ ਵੀ ਹੋਈ ਆ ਮੰਡੀਆਂ ਥੱਲੇ ਖੁੱਲੀ ਕਣਕ ਪਈ ਆ ਔਰ ਪੰਜਾਬ ਸਰਕਾਰ ਦੇ ਬਹੁਤੇ ਕੋਈ ਪ੍ਰਬੰਧ ਮੰਡੀਆਂ ਦੇ ਅੰਦਰ ਦਿਖੇ ਨਹੀਂ ਹੈਗੇ ਕਿ ਉੱਥੇ ਪੱਕੀ ਫਸਲ ਕਿਵੇਂ ਸੰਭਾਲੀ ਜਾਵੇ ਗਰਦੌਰੀਆਂ ਦਾ ਤੁਰੰਤ ਹੁਕਮ ਦਿੱਤਾ ਜਾਵੇ ਔਰ ਕਿਸਾਨਾਂ ਨੂੰ ਬੰਦਾ ਮਾਪਦਾ ਮਿਲੇ ਜਿਹਦੀ ਆਸ ਤਾਂ ਬਹੁਤੀ ਨਹੀਂ ਰੱਖਣੀ ਚਾਹੀਦੀ ਇਹੇ ਲੋਕਾਂ ਨੂੰ ਇਹਦੇ ਲਈ ਵੀ ਸੰਘਰਸ਼ ਕਰਨਾ ਪੈਣਾ ਵਾ ਇਹਦੇ ਨਾਲ ਦੀ ਨਾਲ ਜਿੰਨੇ ਵੀ ਆਰਟੀ ਇਹ ਮਾਰਕੀਟ ਕਮੇਟੀ ਦਾ ਐਕਟ ਕਹਿੰਦਾ ਵੀ ਕਿਸਾਨਾਂ ਨੂੰ ਹਰ ਢੇਰੀ ਦਾ ਜੇ ਫਾਰਮ ਦਿੱਤਾ ਜਾਵੇ ਕਹਿੰਦੇ ਨੇ ਹੁਣ ਆਨਲਾਈਨ ਹੋ ਗਿਆ ਚੰਗੀ ਗੱਲ ਆ ਪਰ ਕੀ ਕਿਸਾਨਾਂ ਕੋ ਖਰਚਾ ਜੇ ਫਾਰਮ ਦੇ ਅਨੁਸਾਰ ਕਟਿਆ ਗਿਆ ਬਹੁਤ ਸਾਰੇ ਕਿਸਾਨਾਂ ਨਾਲ ਸੀ ਗੱਲ ਕੀਤੀ 2 ਰੁਪਏ ਪ੍ਰਤੀ ਸੈਕੜਾ ਹੈ ਕੱਟਦੇ ਨੇ ਖਰਚਾ ਕਿਤੇ 1.5 ਰੁਪਇਆ ਕੱਟਦੇ ਨੇ ਇੱਕੀ ਪੰਜਾਬ ਸਰਕਾਰ ਸੁੱਤੀ ਹੋਈ ਅਜੇ ਤੱਕ ਕੋਈ ਮੰਡੀਆਂ ਨੂੰ ਲੈ ਕੇ ਬਿਆਨ ਨਹੀਂ ਹੈਗਾ ਇਹਦੇ ਨਾਲ ਦੀਨਾ ਜੋ ਹਾਲਾਤ ਨੇ ਪੰਜਾਬ ਦੇ ਭਗਵੰਤ ਮਾਨ ਸਰਕਾਰ ਕਹਿ ਰਹੀ ਆ ਵੀ ਪਾਕਿਸਤਾਨ ਦੀਆਂ ਏਜੰਸੀਆਂ ਸਰਗਰਮ ਨੇ ਪੰਜਾਬ 'ਚ ਗਰਮੜ ਫੜਾਉ ਨੂੰ ਕੇਂਦਰ ਕਹਿ ਰਿਹਾ ਵਾ ਜੇ ਗ੍ਰਨੇਡ ਹਮਲੇ ਪੰਜਾਬ 'ਚ ਹੋ ਰਹੇ ਨੇ ਟਾਰਗੇਟਿੰਗ ਕਿਲਿੰਗ ਹੋ ਰਹੀ ਆ ਪੰਜਾਬ ਦੇ ਅੰਦਰ ਲਾਅਨ ਆਰਡਰ ਦੀ ਇੰਨੀ ਪੋਜੀਸ਼ਨ ਮਾੜੀ ਆ ਤਾਂ ਪੰਜਾਬ ਦੇ 3.5 ਕਰੋੜ ਪੰਜਾਬੀਆਂ ਦਾ ਜਿਹੜੇ ਕਹਿੰਦੇ ਸੀ ਮੈਨੂੰ ਫਿਕਰ ਆ ਭਗਵੰਤ ਮਾਨ ਜੀ ਮੈਨੂੰ ਨਹੀਂ ਲੱਗਦਾ ਵੀ ਇਸ ਸਮੇਂ ਉਹਨਾਂ ਨੂੰ ਕੋਈ ਫਿਕਰ ਹੈਗਾ ਨਸ਼ਿਆਂ ਦੇ ਨਾਲ ਭਾਵੇਂ ਨਸ਼ਿਆਂ ਵਿਰੁੱਧ ਜੁੱਦ ਦੇ ਦਾਬੇ ਕਰ ਰਹੀ ਪੰਜਾਬ ਸਰਕਾਰ ਭਰਾਓ ਇਹ ਫੇਲ ਹੋ ਗਿਆ ਹਰ ਪਿੰਡ ਦੇ ਵਿੱਚ ਨਸ਼ੇ ਆ ਰਹੇ ਆ ਮੀਡੀਆ ਕਹਿੰਦਾ ਹੋਵੇ ਤੁਸੀਂ ਦਾਬੇ ਕਿਵੇਂ ਕਰ ਦਿਓ ਮੈਂ ਕਹਿੰਦਾ ਸਾਡੇ ਨਾਲ ਆਜੋ ਅਸੀਂ ਤੁਹਾਨੂੰ ਪਿੰਡਾਂ ਵਿੱਚ ਨਸ਼ਾ ਵਿਕਦਾ ਵਖਾ ਦੇ ਦਿੰਨੇ ਆ ਫਿਰ ਅਸੀਂ ਤਾਂ ਕਹਿੰਨੇ ਆ ਇਹ ਹਾਲਾਤ ਵੀ ਹੈਗੇ ਬਹੁਤ ਮਾੜੇ ਹੈਗੇ ਨੇ ਪੰਜਾਬ ਦੇ ਅੰਦਰ ਤੋਂ ਫਿਰ ਮੈਨੂੰ ਲੱਗਦਾ ਵੀ ਜਿਵੇਂ ਦਿੱਲੀ ਦੇ ਅੰਦਰ ਕੇਜਰੀਵਾਲ ਜੀ ਦੀ ਧੀ ਦਾ ਵਿਆਹ ਸੀਗਾ ਚਲੋ ਧੀਆ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਵਾ ਭਗਵੰਤਮਾਨ ਦੀ ਨਿੱਜੀ ਵਿਆਹ ਚ ਗਏ ਸੀ ਕਿ ਉੱਥੇ ਭੰਗੜਾ ਪਾਇਆ ਹੈਗਾ ਸੋ ਸਾਨੂੰ ਇਸ ਗੱਲ ਤਾਂ ਖੇਤੇ ਵੀ ਜਿਹੋ ਜਿਹੇ ਪੰਜਾਬ ਦੇ ਹਾਲਾਤ ਨੇ ਕਿ ਇਸ ਮੌਕੇ ਤੇ ਇਸ ਕਿਸਮ ਦੀ ਖੁਸ਼ੀ ਸਾਡੇ 3 ਕਰੋੜ ਪੰਜਾਬੀਆਂ ਪ੍ਰਤੀ ਥੋੜੀ ਜਵਾਬ ਦੇ ਹੀ ਆ ਹੁਣ ਤੁਹਾਡਾ ਪ੍ਰੋਗਰਾਮ ਹੈ ਮੈਨੂੰ ਲੱਗਦਾ ਵੀ ਨਹੀਂ ਪੰਜਾਬ ਦਾ ਕੋਈ ਫਿਕਰ ਨਹੀਂ ਹੈਗਾ ਭਗਵੰਤਮਾਨ ਜੀ ਨੂੰ ਉਹ ਦਿੱਲੀ ਨੂੰ ਖੁਸ਼ ਕਰਨ ਤੇ ਲੱਗੇ ਹੋਇਆ ਸ਼ਾਇਦ ਉਹਨਾਂ ਭੰਗੜਾ ਇਸ ਕਰਕੇ ਪਾਇਆ ਹੋਵੇ ਕਿ ਮੋਦੀ ਜੀ ਤੇ ਅਮਰ ਛਾਹ ਨੇ ਜਿਹੜਾ ਉਹਨਾਂ ਨੂੰ ਕੰਮ ਦਿੱਤਾ ਸੀ ਉਹ ਕਰਕੇ ਚਲੇ ਗਏ ਦਿੱਲੀ ਦਿੱਲੀ ਨੂੰ ਖੁਸ਼ ਕੀਤਾ ਕਿਸੇ ਕਿਸਾਨ ਅੰਦੋਲਨ ਨੂੰ ਕੁਚਲ ਕੇ ਬਾਰਡਰਾਂ ਤੋਂ ਠਾਲ ਦਿੱਤਾ ਜਿਹੜਾ ਪਾਣੀ ਪ੍ਰਦੂਸ਼ਣ ਰੋਕਥੰਮ ਤੇ ਨਿਯੰਤਰ ਸੋਧ ਬਿਲ 2024 ਸੀ ਕੇਂਦਰ ਦੇ ਕਹਿਨ ਤੇ ਉਹਦੇ ਵਿੱਚ ਸੋਧ ਕਰਤੀ 1 ਤੋਂ 6 ਸਾਲ ਦੀ ਸਜ਼ਾ ਖਤਮ ਕਰ ਦਿੱਤੀ ਜਿਹੜੀ ਐਜੂਕੇਸ਼ਨ ਵਿਦਿਆ ਦੀ ਪਾਲਿਸੀ ਆ ਰਹੀ ਆ ਉਹ ਗੋਡੇ ਟੇਕ ਕੇ ਕੇਂਦਰ ਨਾਲ ਰਲ ਗਏ ਉਹ ਵੀ ਸਮਝੋ ਤਸਰੀਲਾਤਾ ਤੇ ਉਹ ਇਸ ਕਰਕੇ ਜਿਹੜਾ ਭੰਗੜਾ ਪਾ ਰਹੇ ਹੁਣ ਮੈਨੂੰ ਲੱਗਦਾ ਮਸ਼ਾ ਤੇ ਮੋਦੀ ਜੀ ਨੂੰ ਵੀ ਉਹਨਾਂ ਨੂੰ ਵਧਾਈ ਦੇਣੀ ਚਾਹੀਦੀ ਇੰਨਾ ਵਫਾਦਾਰ ਮੁੱਖ ਮੰਤਰੀ ਤੁਹਾਨੂੰ ਕਿਤੇ ਵੀ ਨਹੀਂ ਜੇ ਮਿਲਣਾ ਹੈਗਾ ਅਰ ਅਸੀਂ ਮੋਦੀ ਜੀ ਨੂੰ ਵੀ ਕਹਿਣਾ ਚਾਹਾਂਗੇ ਜੋ ਜੁਪੀ ਦੇ ਅੰਦਰ ਦਲਤ ਧੀਆਂ ਨਾ ਦਲਤਾਂ ਨਾਲ ਲਗਭਗ 1600 ਘਟਨਾਵਾਂ ਐਸ ਸਾਲ ਹੋ ਚੁੱਕੀਆਂ ਵਾਂ ਉਹਨਾਂ ਤੇ ਰੋਕਥਾਂ ਬਲਾਓ ਦਲਤ ਕੁੜੀਆਂ ਨਾਲ ਜਿਵੇਂ ਰੇਪ ਹੋ ਰੇ ਜੁਪੀ 'ਚ ਇਹਦੀ ਨਿੰਦਾ ਕਰਦੇ ਆ ਅਰ ਅੱਜ ਵੀ ਜਿਵੇਂ ਅਸੀਂ ਪੰਜਾਬ ਦੇ ਅੰਦਰ ਜੋ ਕੁਝ ਭਗਵੰਤ ਮਾਨ ਨੇ ਕੀਤਾ ਇਹਨਾਂ ਦੇ ਵਿਧਾਇਕਾਂ ਤੇ ਮੰਤਰੀਆਂ ਜਾਂ ਮੁੱਖ ਮੰਤਰੀਆਂ ਦਾ ਲਗਾਤਾਰ ਵਿਰੋਧ ਕਰ ਰਹੇ ਹਨ ਪੰਜਾਬ ਦੇ ਅੰਦਰ ਹੋ ਵੀ ਰਿਹਾ ਵਾ ਸਾਡੇ ਕਿਸਾਨ ਮਜ਼ਦੂਰ ਸ਼ਾਂਤਮਈ ਟੰਗਣਾ ਇਹਨਾਂ ਨੂੰ ਸਵਾਲ ਕਰਨ ਜਾ ਰਹੇ ਨੇ ਪਰ ਮੈਂ ਇਹਨਾਂ ਦੀ ਪੁਲਿਸ ਲਗਾਤਾਰ ਕਿਸਾਨਾਂ ਦੇ ਉੱਤੇ ਜ਼ਬਰ ਢਾ ਰਹੀ ਹੈਗੀ ਅੱਜ ਵੀ ਪੰਹੇਰਾ ਦੇ ਅੰਦਰ ਇੱਥੇ ਹਲਕਾ ਮਜੀਠਾ ਦੇ ਇੰਚਾਰਜ ਤੇ ਫਤਿਹਗੜ ਚੂੜੀਆਂ ਦੇ ਇੰਚਾਰਜ ਆ ਰਹੇ ਇਹਨਾਂ ਦਾ ਇੱਥੇ ਸਵਾਲ ਜਵਾਬ ਕਰਾਂਗੇ ਇਧਰੋਂ ਈਟੀਓ ਦੇ ਬਿਜਲੀ ਮੰਤਰੀ ਧਾਰੜਪਿੰਡ ਜੰਡਿਆਲਾ ਗੁਰੂ ਦੇ ਲਾਗੇ ਜਾ ਰਹੇ ਉੱਥੇ ਉਹਨਾਂ ਦਾ ਪੀਸਫੁਲੀ ਢੰਗ ਨਾਲ ਸਵਾਲ ਜਵਾਬ ਹੋਊਗਾ ਜਗਜੀਵਨ ਜੋਤ ਕੌਰ ਜਿਹੜੀ ਵੱਲੇ ਵਿੱਚ ਪਹੁੰਚ ਰਹੀ ਆ ਮੀਡੀਆ ਨੂੰ ਦੱਸਣਾ ਚਾਹੁੰਦੇ ਉੱਥੇ ਉਹਨਾਂ ਦਾ ਉਹਨਾਂ ਕੋ ਪੀਸਫੁਲੀ ਸਵਾਲ ਕੀਤੇ ਜਾਣਗੇ ਔਰ ਧਾਰੀਵਾਲ ਸਾਹਿਬ ਜਿਹੜੇ ਇੱਥੇ ਮੰਤਰੀ ਨੇ ਕੈਬਨਿਟ ਮੰਤਰੀ ਉਹ ਖਤਰਾਂਮਾ ਤੇ ਜਨਾਲੇ ਸਾਈਟ ਤੇ ਆ ਰਹੇ ਉੱਥੇ ਉਹਨਾਂ ਨੂੰ ਵੀ ਪੀਸਫੁਲੀ ਸਵਾਲ ਕੀਤੇ ਜਾਣਗੇ ਮੀਡੀਆ ਨੂੰ ਇਸ ਅਪੀਲ ਕਰਦੇ ਆ ਤੁਸੀਂ ਤਾਂ ਹੀ ਚੌਥਾ ਸਤੰਭ ਜੇ ਨਿਰਪੱਖਤਾ ਤਾਂ ਹੀ ਆ ਜੇ ਕਿਸਾਨਾਂ ਨੂੰ ਵੀ ਬਰਾਬਰ ਤੇ ਦਿਖਾ ਲੋ ਮਜ਼ਦੂਰਾਂ ਨੂੰ ਦਿਖਾ ਲੋ ਹਾਂ ਤੁਹਾਡੇ ਦੇ ਉੱਤੋਂ ਹੁਕਮ ਆਏ ਹੋਏ ਆ ਕਿ ਕਿਸਾਨਾਂ ਮਜ਼ਦੂਰਾਂ ਦਾ ਅਜੰਡਾ ਹੁਣ ਚੱਲਣ ਨਹੀਂ ਦੇਣਾ ਮੁੱਦਿਆਂ ਨੂੰ ਰੋਲਣਾ ਫਿਰ ਵੀ ਅਸੀਂ ਆਸ ਰੱਖਾਂਗੇ ਕਿ ਜਿੱਥੇ-ਜਿੱਥੇ ਵੀ ਇਹਨਾਂ ਦੇ ਮੰਤਰੀ ਵਿਧਾਇਕ ਆਉਂਦੇ ਆ ਕਿਸਾਨ ਮਜ਼ਦੂਰ ਪੀਸਫੁਲੀ ਟੰਗਣਾ ਉੱਥੇ ਸਵਾਲ ਕਰਨ ਜ਼ਰੂਰ ਜਾਣ ਜਿੰਨਾ ਵੀ ਜ਼ਬਰ ਸਰਕਾਰ ਕਰੂਗੀ ਉਹਦੇ ਲਈ ਅਸੀਂ ਤਿਆਰ ਹੈਗੇ ਆ ਧੰਨਵਾਦ